ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਸ ਕ੍ਰਾਂਤੀ ਦੀ ਜਿਸ ਨੇ ਭਾਰਤ ਦੇ ਵਿੱਚ ਇੱਕ ਸਮੇਂ ਤਾਂ ਬਹੁਤ ਖੁਸ਼ੀਆਂ ਲਿਆਂਦੀਆਂ, ਪਰ ਹੁਣ ਦੇ ਸਮੇਂ ਦੇ ਵਿੱਚ, ਵਰਤਮਾਨ ਕਾਲ ਦੇ ਵਿੱਚ ਇਹ ਚੀਜ਼ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸਿਹਤ ਪੱਖੀ ਨੁਕਸਾਨ ਹੋ ਰਹੇ ਨੇ, ਲੋਕਾਂ ਦੀ ਆਮਦਨੀ ਉਸ ਹਿਸਾਬ ਨਾਲ ਨਹੀਂ ਵਧੀ ਜਿਸ ਹਿਸਾਬ ਨਾਲ ਉਸ ਕ੍ਰਾਂਤੀ ਨੇ ਲੋਕਾਂ ਦੀ ਆਮਦਨੀ ਵਧਾਈ ਸੀ। ਗੱਲ ਕਰਨ ਜਾ ਰਹੇ ਹਾਂ ਹਰੀ ਕ੍ਰਾਂਤੀ ਉੱਪਰ, ਜਿਹਨੂੰ ਹਰਾ ਇਨਕਲਾਬ ਤੇ green revolution ਇੰਗਲਿਸ਼ 'ਚ ਕਿਹਾ ਜਾਂਦਾ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਰੀ ਕ੍ਰਾਂਤੀ, ਹਰੀ ਕ੍ਰਾਂਤੀ ਕੀ ਆ? 1960 ਦੇ ਵਿੱਚ ਕਈ ਕਿਸਾਨ ਆਪਣੀ ਫਸਲ ਦੀ ਪੈਦਾਵਾਰ ਦੇ ਲਈ ਮੌਸਮ ਤੇ ਨਿਰਭਰ ਕਰਦੇ ਸੀ। ਜਿਹੜੀ ਜਗ੍ਹਾ ਦੇ ਉੱਤੇ ਪਾਣੀ ਦੀ ਸਿੰਚਾਈ ਘੱਟ ਹੁੰਦੀ ਸੀ, ਉੱਥੇ ਹਮੇਸ਼ਾ ਫਸਲਾਂ ਸੀ ਜਿਹੜੀਆਂ ਉਹ ਮੌਸਮ ਦੀ ਮਾਰ ਹੇਠਾਂ ਆਉਂਦੀਆਂ ਸੀ। ਉਹ ਉਡੀਕ ਕਰਦੇ ਸੀ ਕਦੋਂ ਮੌਨਸੂਨ ਆਊਗਾ, ਕਦੋਂ ਬਰਸਾਤ ਆਊਗੀ ਤੇ ਸਾਡੀ ਫਸਲ ਦੀ ਪੈਦਾਵਾਰ ਹੋਊਗੀ। ਕਈ ਇਲਾਕੇ ਉਦੋਂ ਵੀ ਅਜਿਹੇ ਸੀ ਜਿੱਥੇ ਨਹਿਰਾਂ, ਨਦੀਆਂ, ਟਿਊਬਵੈੱਲਾਂ ਦਾ ਪਾਣੀ ਆਮ ਸੀ ਤੇ ਉੱਥੇ ਫਸਲ ਦੀ ਪੈਦਾਵਾਰ ਆ ਜਿਹੜੀ ਬਹੁਤ ਸੋਹਣੀ ਹੁੰਦੀ ਸੀ, ਵਧੀਆ ਹੁੰਦੀ ਸੀ, ਝਾੜ ਬਹੁਤ ਹੁੰਦਾ ਸੀ। ਤੇ ਇਸ ਚੀਜ਼ ਨੂੰ ਹੋਰ ਜ਼ਿਆਦਾ ਅੱਗੇ ਵਧਾਉਣ ਲਈ, ਪੈਦਾਵਾਰ ਨੂੰ, ਝਾੜ ਨੂੰ ਵਧਾਉਣ ਦੇ ਲਈ ਹਰੀ ਕ੍ਰਾਂਤੀ ਦੀ ਲੋੜ ਪਈ। ਹਰੀ ਕ੍ਰਾਂਤੀ ਦੇ ਵਿੱਚ ਜਿਹੜੇ ਬੀਜ ਸੀ ਉਹ ਛੋਟੇ ਤੇ ਵੱਧ ਝਾੜ ਪੈਦਾ ਕਰਨ ਵਾਲੇ ਹਾਈਬ੍ਰਿਡ ਬੀਜ, ਰਸਾਇਣਿਕ ਖਾਦਾਂ ਤੇ ਨਵੀਂ ਮਸ਼ੀਨਰੀ ਦੀ ਗੱਲ ਹੋਈ। ਇਹ ਕ੍ਰਾਂਤੀ ਦਾ ਕਰਤਾ ਧਰਤਾ ਕਿਹਾ ਜਾਂਦਾ ਸਵਾਮੀ ਨਾਥਨ ਨੂੰ। ਸ਼੍ਰੀ ਸਵਾਮੀਨਾਥਨ ਨੂੰ ਹਰੀ ਕ੍ਰਾਂਤੀ ਦਾ ਪਿਤਾਮਾ ਵੀ ਕਿਹਾ ਜਾਂਦਾ। ਉਹਨਾਂ ਨੇ ਕੁਝ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਤੇ ਸਰਕਾਰ ਨੇ ਉਸ ਸਮੇਂ ਦੀ ਨੇ ਉਹਨਾਂ ਮੰਗਾਂ ਨੂੰ ਜ਼ਰੂਰਤ ਦੇ ਹਿਸਾਬ ਨਾਲ ਲਾਗੂ ਵੀ ਕੀਤਾ। ਹੁਣ ਇਤਿਹਾਸ ਦਾ ਪੰਨਾ ਖੋਲ੍ਹ ਕੇ ਦੇਖਦੇ ਹਾਂ ਵੀ ਇਹ ਕ੍ਰਾਂਤੀ ਦੀ ਆਪਾਂ ਨੂੰ ਜ਼ਰੂਰਤ ਕਿਉਂ ਪਈ। ਕੀ ਆਪਣੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਹਾਲਾਤ ਖਰਾਬ ਸੀ ਕਿ ਹਰੀ ਕ੍ਰਾਂਤੀ ਦੀ ਲੋੜ ਪਈ? ਆਪਾਂ ਨੂੰ ਕੁਦਰਤੀ ਚੀਜ਼ਾਂ ਨੂੰ ਛੱਡ ਕੇ ਆਰਟੀਫਿਸ਼ਲ ਰਸਾਇਣਿਕ ਚੀਜ਼ਾਂ ਦੇ ਉੱਤੇ ਆਉਣਾ ਪਿਆ। 1960 ਦੇ ਵਿੱਚ ਖੇਤੀਬਾੜੀ ਜਿਹੜੀ ਸੀ ਜ਼ਿਆਦਾਤਰ ਤੇ ਮੌਸਮ ਦੇ ਉੱਪਰ ਡਿਪੈਂਡ ਹੁੰਦੀ ਸੀ। ਫਿਰ ਕੀ ਹੋਇਆ?
ਆਪਣਾ ਭਾਰਤ ਦੇਸ਼ ਇਹ ਜ਼ਿਆਦਾਤਰ ਬਾਹਰਲੇ ਦੇਸ਼ਾਂ ਤੇ ਨਿਰਭਰ ਕਰਦਾ ਸੀ। ਬਾਹਰਲੇ ਦੇਸ਼ਾਂ ਤੇ ਨਿਰਭਰ ਕਰਦਾ ਸੀ, ਉੱਥੋਂ ਬੀਜ ਮੰਗਵਾਉਂਦਾ ਸੀ, ਜਿਹਦੇ ਨਾਲ ਫਸਲਾਂ ਦੇ ਝਾੜ ਵੱਧ ਹੁੰਦੇ ਨੇ। ਤੇ ਜਦੋਂ ਬੀਜ ਆਉਂਦੇ ਸੀ, ਫਿਰ ਉਹ ਬੀਜ ਬੋਏ ਜਾਂਦੇ ਸੀ। ਉਸ ਤੋਂ ਬਾਅਦ ਫਿਰ ਪਾਣੀ ਦੀ ਸਿੰਚਾਈ ਦੇ ਲਈ ਜਿੱਥੇ ਤਾਂ ਨਹਿਰਾਂ ਨਦੀਆਂ ਸੀ, ਉੱਥੇ ਤਾਂ ਪਾਣੀ ਆਸਾਨੀ ਦੇ ਨਾਲ ਮਿਲਦਾ ਸੀ। ਜਿਹੜੀ ਜਗ੍ਹਾ ਤੇ ਪਾਣੀ ਨਹੀਂ ਆਸਾਨੀ ਨਾਲ ਪ੍ਰਾਪਤ ਹੁੰਦਾ ਸੀ, ਉਹ ਫਿਰ ਕਿਸਾਨ ਮੌਸਮ ਤੇ ਨਿਰਭਰ ਕਰਦੇ ਸੀ। ਅਮਰੀਕਾ ਸਭ ਤੋਂ ਵੱਡਾ ਦੇਸ਼ ਕਹਿ ਸਕਦੇ ਹੋ ਜੋ ਭਾਰਤ ਨੂੰ ਬੀਜ ਭੇਜਦਾ ਸੀ, ਅਨਾਜ ਦੇ ਬੀਜ ਭੇਜਦਾ ਸੀ ਖੇਤੀ ਕਰਨ ਦੇ ਲਈ। ਗੱਲ ਕਰੀਏ 1963 ਦੀ, ਭਾਰਤ ਨੇ 50 ਲੱਖ ਟਨ ਬੀਜ ਦਾ ਆਰਡਰ ਜਿਹੜਾ ਅਮਰੀਕਾ ਨੂੰ ਦਿੱਤਾ ਤੇ ਅਮਰੀਕਾ ਨੇ ਉਹ ਪੂਰੇ ਦਾ ਪੂਰਾ ਆਰਡਰ ਭਾਰਤ ਨੂੰ ਭੇਜਿਆ। ਤੇ 1966 ਦੇ ਵਿੱਚ ਵੀ ਹੁਣ ਫਸਲ ਵਧੀ, ਡਿਮਾਂਡ ਵਧੀ ਤੇ ਪਾਪੂਲੇਸ਼ਨ ਵੀ ਵਧੀ, ਜਨਸੰਖਿਆ ਵੀ ਵਧੀ, ਤੇ ਉਸ ਕਰਕੇ ਖੇਤੀਬਾੜੀ ਦੇ ਵਿੱਚੋਂ ਅਨਾਜ ਪੈਦਾ ਕਰਨ ਦੀ ਸਮਰੱਥਾ ਵੀ ਉਸ ਹਿਸਾਬ ਨਾਲ ਵਧੀ। ਅਨਾਜ ਵੱਧ ਚਾਹੀਦਾ ਸੀ ਤੇ ਆਰਡਰ ਵੀ ਵਧਿਆ ਕਿਉਂਕਿ ਡਿਮਾਂਡ ਵਧੀ। ਭਾਰਤ ਨੇ ਹੁਣ 1 ਕਰੋੜ ਤੋਂ ਜ਼ਿਆਦਾ ਟਨ ਦਾ ਜਿਹੜਾ ਆਰਡਰ ਸੀ ਅਮਰੀਕਾ ਨੂੰ ਭੇਜਿਆ 1966 ਦੇ ਵਿੱਚ। ਅਮਰੀਕਾ ਨੇ ਉਹ ਵੀ ਆਰਡਰ ਪੂਰਾ ਕੀਤਾ। ਅਚਾਨਕ ਕੀ ਇਹੋ ਜਿਹਾ ਹੋਇਆ? 1966 ਦੇ ਵਿੱਚ ਕਾਲਾ ਦੌਰ ਆਇਆ, ਭਾਰਤ ਤੇ ਪਾਕਿਸਤਾਨ ਦੀ ਜੰਗ ਛਿੜ ਗਈ, ਯੁੱਧ ਲੱਗ ਗਿਆ ਭਾਰਤ ਤੇ ਪਾਕਿਸਤਾਨ ਦੇ ਵਿੱਚ। ਹਾਲਾਤ ਗੰਭੀਰ ਹੋ ਗਏ। ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਮਰੀਕਾ ਨੇ ਮਨ੍ਹਾ ਕਰਤਾ ਬੀਜਾਂ ਦਾ ਆਰਡਰ ਲੈਣ ਲਈ ਤੇ ਭਾਰਤ ਨੂੰ ਬੀਜ ਭੇਜਣ ਦੇ ਲਈ, ਕਿਉਂਕਿ ਲੜਾਈ ਦਾ ਮਾਹੌਲ ਸੀ ਤੇ ਲੜਾਈ ਦੇ ਜਿਹੜੇ ਹਾਲਾਤ ਸੀ ਬਹੁਤ ਗੰਭੀਰ ਹੋ ਚੁੱਕੇ ਸੀ। ਜਦੋਂ ਅਮਰੀਕਾ ਨੇ ਇਹ ਗੱਲ ਕਹੀ, ਉਸ ਸਮੇਂ ਸਰਕਾਰ ਤੇ ਖੇਤੀਬਾੜੀ ਮਾਹਿਰਾਂ ਦੇ ਦਿਮਾਗ ਦੇ ਵਿੱਚ ਚਿੰਤਾ ਦਾ ਵਿਸ਼ਾ ਖੜ੍ਹਾ ਹੋ ਗਿਆ ਵੀ ਅਗਰ ਹੁਣ ਅਨਾਜ ਦੇ ਬੀਜ ਅਮਰੀਕਾ ਨਹੀਂ ਭੇਜੂਗਾ ਤਾਂ ਸਾਡੇ ਭਾਰਤ ਦੇ ਵਿੱਚ ਅਨਾਜ ਸੰਕਟ ਪੈਦਾ ਹੋ ਜਾਊਗਾ। ਅਨਾਜ ਸੰਕਟ ਪੈਦਾ ਹੋ ਜਾਊਗਾ, ਭੁੱਖਮਰੀ ਫੈਲੂਗੀ, ਭੁੱਖਮਰੀ ਫੈਲੂਗੀ ਤੇ ਲੋਕ ਆਪਸ ਦੇ ਵਿੱਚ ਲੜਨਾ ਝਗੜਨਾ ਸ਼ੁਰੂ ਕਰ ਦੇਣਗੇ। ਫਿਰ ਜਿਹੜੇ ਮਾਹਿਰ ਸੀਗੇ ਖੇਤੀਬਾੜੀ ਦੇ, ਉਹਨਾਂ ਨੇ ਇੱਕ ਤਰਕੀਬ ਲਗਾਈ, ਸਲਾਹ ਦਿੱਤੀ ਸਰਕਾਰ ਨੂੰ ਵੀ ਨਾ ਤਾਂ ਸਾਡੇ ਕੋਲ ਪੈਸਾ ਕਹਿੰਦੇ ਨਵੇਂ ਬੀਜ ਮੰਗਵਾਉਣ ਦੇ ਲਈ, ਮਸ਼ੀਨਰੀ ਖਰੀਦਣ ਦੇ ਲਈ, ਤੇ ਕੁਝ ਕਿਸਾਨ ਜੋ ਪਹਿਲਾਂ ਖੇਤੀ ਕਰਦੇ ਪਏ ਸੀ, ਉਹਨਾਂ ਨੇ ਖੇਤੀ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਇਸ ਕਰਕੇ ਜਿਹੜਾ ਸੰਕਟ ਸੀ ਹੋਰ ਵੀ ਵੱਡੇ ਲੈਵਲ ਦੇ ਉੱਤੇ ਫੈਲ ਗਿਆ ਤੇ ਲੋਕ ਮਤਲਬ ਭੁੱਖਮਰੀ ਦੇ ਵੱਲ ਵਧਣਾ ਸ਼ੁਰੂ ਹੋ ਗਏ। ਜਦੋਂ ਭੁੱਖਮਰੀ ਦੇ ਵੱਲ ਵਧਣਾ ਸ਼ੁਰੂ ਹੋਏ ਲੋਕ, ਤਾਂ ਫਿਰ ਹੋਰ ਚਿੰਤਾ ਦਾ ਵਿਸ਼ਾ ਹੋ ਗਿਆ ਇਹ। ਫਿਰ ਜਿਹੜੇ ਮਾਹਿਰ ਸੀ ਖੇਤੀਬਾੜੀ ਦੇ, ਉਹਨਾਂ ਨੇ ਉਸ ਸਮੇਂ ਦੀ ਸਰਕਾਰ ਇੰਦਰਾ ਗਾਂਧੀ ਦੀ, ਜੋ ਕਿ ਕਾਂਗਰਸ ਸਰਕਾਰ ਸੀ, ਉਹਨਾਂ ਨੇ ਸਮਝਾਇਆ, ਸਲਾਹ ਦਿੱਤੀ ਵੀ ਸਾਡੇ ਕੋਲੇ ਕੁਝ ਕੁ ਕਿਸਾਨ ਇੱਦਾਂ ਦੇ ਨੇ ਜਿਹੜੇ ਆਪਣੇ ਕੰਮ ਦੇ ਵਿੱਚ ਬਹੁਤ ਉਤਸ਼ਾਹਿਤ ਨੇ, ਜ਼ੋਰ ਲਾ ਕੇ ਕੰਮ ਕਰਦੇ ਨੇ ਤੇ ਮਿਹਨਤੀ ਨੇ।
ਹੋਰ ਨਾਲ ਉੱਥੇ ਪਾਣੀ ਵੀ ਆਸਾਨੀ ਨਾਲ ਪਹੁੰਚਦਾ ਵਾ ਤੇ ਖੇਤੀਬਾੜੀ ਹੋ ਤਾਂ ਸਕਦੀ ਆ, ਪਰ ਜੋ ਆਪਾਂ ਨੂੰ ਹਿਸਾਬ ਕਿਤਾਬ ਚਾਹੀਦਾ ਵਾ, ਜਿੰਨੀ ਪੈਦਾਵਾਰ ਚਾਹੀਦੀ ਆ, ਹੋ ਸਕਦਾ ਓਨੇ ਹਿਸਾਬ ਦੀ ਪੈਦਾਵਾਰ ਉਹ ਨਾ ਕਰ ਸਕਣ। ਤਾਂ ਉਹਨਾਂ ਨੂੰ ਪੈਦਾਵਾਰ ਵਧਾਉਣ ਦੇ ਲਈ ਕੁਝ ਅਲੱਗ ਤੋਂ ਸਹੂਲਤਾਂ ਦਿੱਤੀਆਂ ਜਾਣ। ਸੋ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ, ਜੋ ਡਿਮਾਂਡਾਂ ਉਹਨਾਂ ਨੇ ਰੱਖੀਆਂ ਗਈਆਂ, ਉਹਦੇ ਵਿੱਚ ਸੀ ਨੰਬਰ 1 ਤੇ ਵੱਧ ਝਾੜ ਪੈਦਾ ਕਰਨ ਵਾਲੇ ਬੀਜ, ਨੰਬਰ 2 ਤੇ ਰਸਾਇਣਿਕ ਖਾਦਾਂ, ਨੰਬਰ 3 ਤੇ ਕੀਟਨਾਸ਼ਕ, ਨੰਬਰ 4 ਤੇ ਨਵੀਂ ਤਕਨੀਕ ਦੀ ਮਸ਼ੀਨਰੀ, ਨੰਬਰ 5 ਤੇ ਬਿਜਲੀ, ਨੰਬਰ 6 ਤੇ ਟਿਊਬਵੈੱਲ, ਨੰਬਰ 7 ਤੇ ਬੈਂਕਾਂ ਤੋਂ ਕਰਜ਼ਾ ਜੋ ਕਿ ਘੱਟ ਵਿਆਜ ਤੇ ਹੋਵੇ, ਨੰਬਰ 8 ਤੇ ਸਰਕਾਰ ਵੱਲੋਂ ਗਰੰਟੀ ਚਾਹੀਦੀ ਸੀ ਘੱਟ ਸਮਰਥਨ ਮੁੱਲ, ਜਿਹੜਾ ਕਿ ਅੱਜ ਦੀ ਡੇਟ ਦੇ ਵਿੱਚ MSP ਆਪਾਂ ਕਹਿ ਸਕਦੇ ਹਾਂ, ਉਹਦੇ ਤੇ ਵਿਰੋਧ ਵੀ ਬਹੁਤ ਹੋਏ। ਨੰਬਰ 9 ਦੇ ਉੱਤੇ ਸਰਕਾਰ ਨੂੰ ਇਹ ਲਿਖਤੀ ਪ੍ਰਮਾਣ ਮੰਗਦੇ ਸੀ ਉਸ ਟਾਈਮ ਦੇ ਉੱਤੇ ਵੀ ਜਿੰਨਾ ਵੀ ਝਾੜ ਦੇਸ਼ ਦੇ ਵਿੱਚ ਪੈਦਾ ਹੋਊਗਾ, ਫਸਲ ਪੈਦਾ ਹੋਊਗੀ ਤੇ ਤੁਸੀਂ ਖਰੀਦੋਗੇ ਕਿਸਾਨ ਤੋਂ। ਨੰਬਰ 10 ਦੇ ਉੱਤੇ ਜਿਹੜੀ ਵੀ ਖੇਤੀਬਾੜੀ ਯੂਨੀਵਰਸਿਟੀਆਂ ਨੇ, ਪ੍ਰਯੋਗਸ਼ਾਲਾ ਨੇ, ਉਹਨਾਂ ਨੂੰ ਨਵੇਂ ਬੀਜਾਂ ਦੀ ਪ੍ਰਾਪਤੀ ਦੇ ਲਈ ਕੰਮ ਹੋਰ ਤੇਜ਼ੀ ਨਾਲ ਵਧਾ ਦੇਣਾ ਚਾਹੀਦਾ। ਸੋ ਇਹ ਡਿਮਾਂਡਾਂ ਸੀ ਜਿਹੜੀਆਂ ਉਸ ਸਮੇਂ ਮੌਜੂਦਾ ਸਰਕਾਰ ਅੱਗੇ ਲੋਕਾਂ ਨੇ ਰੱਖੀਆਂ। ਜਦੋਂ ਇਹਨਾਂ ਨੂੰ ਸਾਰੀਆਂ ਡਿਮਾਂਡਾਂ ਨੂੰ ਇੱਕ ਰਿਪੋਰਟ 'ਚ ਇਕੱਠਾ ਕੀਤਾ ਤਾਂ ਇਹਨੂੰ ਇੱਕ ਨਾਮ ਦਿੱਤਾ, The Green Revolution Package। Green Revolution Package ਨੂੰ ਉਹਨਾਂ ਕਿਸਾਨਾਂ ਦੇ ਲਈ ਲਾਗੂ ਕੀਤਾ ਜਿਹੜੇ ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਤੇ ਆਂਧਰਾ ਪ੍ਰਦੇਸ਼ ਦੇ ਕੁਝ ਜ਼ਿਲ੍ਹੇ, ਜਿੱਥੇ ਖੇਤੀਬਾੜੀ ਕਰਨ ਦੇ ਵਿੱਚ ਲੋਕ ਜਾਂ ਕਿਸਾਨ ਉਤਸ਼ਾਹਿਤ ਸਨ। ਜਦੋਂ ਲਾਗੂ ਹੋਇਆ ਇਹ, ਤਾਂ ਉਦੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਝਾੜ ਹੋਇਆ ਕਿ ਸਾਰੇ ਲੋਕ ਹੈਰਾਨ ਹੋ ਗਏ। ਸਰਕਾਰਾਂ ਵੀ ਹੈਰਾਨ ਹੋਈਆਂ, ਖੇਤੀਬਾੜੀ ਮਾਹਿਰ ਸੋਚਣ ਦੇ ਲਈ ਮਜਬੂਰ ਹੋ ਗਏ ਵੀ ਇਸ ਤਰੀਕੇ ਦੇ ਨਾਲ ਅਗਰ ਝਾੜ ਹੋਊਗਾ ਤਾਂ ਸਾਡੇ ਦੇਸ਼ ਨੂੰ ਆਰਥਿਕ ਤੌਰ ਦੇ ਉੱਤੇ ਕਿੰਨਾ ਲਾਭ ਮਿਲੂਗਾ। ਹੌਲੀ ਹੌਲੀ ਸਮਾਂ ਬੀਤਿਆ ਤੇ ਦੇਸ਼ ਆਰਥਿਕ ਸੰਕਟ ਜਿਹੜਾ ਉਸ ਸਮੇਂ ਅਨਾਜ ਦਾ ਸੀ, ਉਹਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋਇਆ। ਦੇਸ਼ ਦੇ ਵਿੱਚ ਅਨਾਜ ਦੇ ਭੰਡਾਰ ਵੱਧ ਗਏ। ਜਿਹੜੇ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚਦਾ ਸੀ, ਉਹਨਾਂ ਲੋਕਾਂ ਤੱਕ ਘੱਟ ਕੀਮਤ ਵਾਲਾ ਰਾਸ਼ਨ ਪਹੁੰਚਣਾ ਸ਼ੁਰੂ ਹੋ ਗਿਆ। ਲੋਕ ਭੁੱਖਮਰੀ ਦੇ ਜਾਲ ਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋ ਗਏ। 1980 ਦੀ ਗੱਲ ਕਰੀਏ, ਭਾਰਤ ਦੇਸ਼ ਆਪਣੇ ਆਪ ਤੇ ਨਿਰਭਰ ਹੋ ਗਿਆ ਸੀ ਖੇਤੀ ਕਰਨ ਦੇ ਵਿੱਚ 1980 ਦੇ ਵਿੱਚ। ਉਹਦੇ ਵਿੱਚ ਬਹੁਤ ਫਾਇਦਾ ਹੋਇਆ ਲੋਕਾਂ ਨੂੰ। ਹੁਣ ਇਹ ਵੀਡੀਓ ਬਹੁਤ ਲੰਬੀ ਹੋ ਜਾਊਗੀ ਤੇ ਮੈਂ ਇਹਦਾ ਪਾਰਟ ਦੂਜਾ ਵਾ ਜਿਹੜਾ ਉਹ ਬਣਾਉਂਗਾ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਛੋਟੇ ਸਮੇਂ ਦੇ ਲਈ ਤਾਂ ਉਹਨਾਂ ਲੋਕਾਂ ਦੇ ਚਿਹਰੇ ਤੇ ਖੁਸ਼ਹਾਲੀਆਂ ਆਈਆਂ, ਆਮਦਨ ਵਿੱਚ ਵਾਧਾ ਹੋਇਆ, ਸਰਕਾਰਾਂ ਨੂੰ ਵੀ ਆਰਥਿਕ ਮਦਦ ਮਿਲੀ, ਪਰ ਲੰਬੇ ਸਮੇਂ ਤੋਂ ਇਹ ਚੀਜ਼ਾਂ ਨੇ ਇੱਕ ਅਜਿਹੀਆਂ ਬਿਮਾਰੀਆਂ ਦਿੱਤੀਆਂ, ਅਜਿਹੇ ਲੋਕਾਂ ਦੇ ਨੁਕਸਾਨ ਕੀਤੇ ਜੋ ਕਦੇ ਵੀ ਸੰਭਾਲੇ ਨਹੀਂ ਜਾ ਸਕਦੇ। ਪਲੱਸ ਕੁਦਰਤੀ ਆਫਤਾਂ ਤੇ ਮੌਸਮ ਦੇ ਵਿੱਚ ਇੰਨਾ ਫਰਕ ਪਿਆ ਕਿ ਹੁਣ ਜ਼ਿਆਦਾਤਰ ਸਾਨੂੰ ਆਮਦਨੀ ਵਧਾਉਣ ਦੇ ਲਈ ਬਹੁਤ ਜ਼ਿਆਦਾ ਖਰਚੇ ਕਰਨੇ ਪੈਂਦੇ ਨੇ। ਇੰਨੀਆਂ ਭਿਆਨਕ ਤੇ ਖਤਰਨਾਕ ਬਿਮਾਰੀਆਂ ਆ ਚੁੱਕੀਆਂ ਵਰਤਮਾਨ ਸਮੇਂ ਦੇ ਵਿੱਚ ਇਸ ਹਰੇ ਇਨਕਲਾਬ ਦੇ ਕਾਰਨ ਕਿ ਲੋਕ ਹਾਲੇ ਤੱਕ ਵੀ ਇਹਨਾਂ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਹਨ। ਉਹ ਵੀਡੀਓ ਅਗਲੀ ਬਣਾ ਕੇ ਤੁਹਾਨੂੰ ਦੱਸੂਗਾ ਇਹਦੇ ਇੱਕ ਟਾਈਮ ਤੇ ਕੀ ਫਾਇਦੇ ਹੋਏ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਨੁਕਸਾਨ ਨੇ। ਸੋ ਇੰਨੀ ਕੁ ਵੀਡੀਓ ਸੀ, ਇਜਾਜ਼ਤ ਦਿਓ।